ਜੀ ਮੇਰੇ ਵੀਰੋ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ ਦੇ? ਹੋਰ ਘਰ ਪਰਿਵਾਰ ਸੈੱਟ ਹੋਊਗਾ, ਜਾਨਵਰ ਕਾਇਮ ਹੋਣਗੇ। ਲਓ ਜੀ, ਕਰਤੀ ਵਲੋਗ ਦੀ ਸਟਾਰਟਿੰਗ। ਖੋਲਦੇ ਆ ਖੁੱਡੇ, ਬੱਚੇ ਬਿਠਾਉਂਦੇ ਆ ਛਤਰੀਆਂ ਤੇ ਹਨਾ। ਦੋ ਕੁ ਬੱਚੇ ਹੈਗੇ ਨੇ ਜਿਹੜੇ, ਖੋਲਦੇ ਆ ਖੁੱਡੇ। ਆ ਵੀ ਖੋਲਦੇ ਆ ਆਪਣੀ ਮਿਨੀ ਜਿਮ, ਚਾਬੀ ਜੇਬ 'ਚ ਹੈ ਤੇ ਖੋਲ ਲਈਏ, ਫਿਰ ਕੱਢਦੇ ਆ ਮਿੱਤਰੋ। ਜੀ ਬੱਚੇ ਕਿੱਥੇ ਚੜ ਗਏ ਤੇ ਹੁਣ ਆਪਾਂ ਡੱਬੀ ਬੰਨਤੀ ਤੇ ਪਹਿਲਾਂ ਬੰਨੀ ਨਹੀਂ ਸੀ, ਹੁਣੀ ਬੰਨੀ ਹੈ ਜਦੋਂ ਇੱਧਰ ਗਏ ਨੇ ਇਹ। ਇਹਨਾਂ ਨੂੰ ਛਤਰੀ ਤੇ ਕਰਦੇ ਆ ਕਿਵੇਂ ਨਾ ਕਿਵੇਂ, ਫਿਰ ਦੇਖਦੇ ਆ। ਲੋ ਜੀ ਮਿੱਤਰੋ, ਸਵੇਰੇ ਸਵੇਰੇ ਛੱਤ ਤੇ ਚੜਾਤਾ ਇਹਨਾਂ ਨੇ, ਪਾਸੇ ਵੀ ਨਾ ਕਿਤੇ ਵਗ ਜਾਣ। ਚੱਲ ਚੱਲ ਚੱਲ, ਛਤਰੀ ਤੇ ਚੱਲ। ਐਂ ਦੇ ਯਾਰ ਦੇ ਫੜ ਹੀ ਲੈਣਾ ਬਾਬੇ, ਇੱਕ ਮਿੰਟ ਹੋਰ ਯਾਰ। ਲਓ ਜੀ, ਲੱਛਣ ਦੇਖ ਲਓ ਜੀ ਇਹਨਾਂ ਦੇ, ਕਿੱਥੇ ਬਹਿ ਗਏ ਹੁਣ। ਇੱਕ ਬਹਿ ਗਿਆ ਤਾਰ ਤੇ ਤੇ ਇੱਕ ਬਹਿ ਗਿਆ ਕੰਧ ਤੇ। ਵੀ ਛਤਰੀ ਤੇ ਵਗ ਜਾਓ, ਕਬੂਤਰੀ ਵੀ ਬਣਦੀ ਹੁਣ ਤਾਂ। ਦੇਖ ਲਓ ਬਾਬੇ, ਦੋ ਬੱਚਿਆਂ ਨੇ ਤੰਗ ਕਰਿਆ ਹੋਇਆ। ਲੈ ਹੁਣ ਚਿੱਟਾ ਬੱਚਾ ਉੱਥੇ ਬਹਿ ਗਿਆ ਹੁਣ। ਲੈ ਬੋਲ, ਛਤਰੀ ਤੇ ਨਹੀਂ ਜਾਈ ਜਾਂਦੇ ਯਾਰ। ਹਜੇ ਤਾਂ ਦੋ ਹੀ ਬੱਚੇ ਨੇ, ਬੱਚੇ ਨਹੀਂ ਹੈਗੇ ਕੁਛ, ਇਹਨਾਂ ਨੇ ਦਿਮਾਗ ਖਰਾਬ ਕਰਤਾ। ਬਾਕੀ ਆ ਦਵਾਈ ਜੀ ਸੁੱਕ ਰਹੀ ਆ, ਨੂੰ ਪਰਲੀ ਸਾਈਡ ਰੱਖ ਕੇ ਆਉਂਦੇ ਆ, ਨਹੀਂ ਵੀਡੀਓ 'ਚ ਆ ਗਈ ਹੋਰ ਪੰਗਾ ਪੈ ਜੂਗਾ। ਤੇ ਖੜ ਜਾਓ ਇੱਕ ਮਿੰਟ, ਇਹਨੂੰ ਇੰਨਾ ਪਤਾ ਨਹੀਂ ਕਿਵੇਂ ਕਰੀਏ। ਹੁਣ ਹੀ ਉੱਤੋਂ ਆਏ ਸੀ, ਹੁਣ ਫੇਰ ਇੱਕ ਬੱਚਾ ਵਗ ਜਾਣਾ ਛਤਰੀ, ਦੂਜਾ ਤਾਂ ਆਪੇ ਵਗ ਜੂਗਾ। ਹੱਥ 'ਚ ਵੀ ਨਹੀਂ ਆਈ ਜਾਂਦੇ ਇਹ। ਖੜ ਜਾਓ, ਇਹ ਆ ਦੇਖ ਤੁਹਾਡੇ ਸਾਹਮਣੇ ਆ। ਲੈ ਲੈ, ਇੱਕ ਪਿੱਛੇ ਦੂਜਾ ਲੱਗਦਾ। ਕੀ ਕਮਾਂ ਇਹਨਾਂ ਨੂੰ, ਆਪੇ ਆ ਜਾਣਗੇ ਬਾਬੇ। ਇੱਕ ਮਿੰਟ ਯਾਰ। ਲਓ ਜੀ, ਮਸਾ ਹੀ ਗਿਆ ਭੈਣ ਦਾ ਯਾਰ, ਤੇ ਆ ਰਹਿ ਗਿਆ ਹੁਣ। ਇਹਦਾ ਔਖਾ ਹੀ ਲੱਗਦਾ ਮੈਨੂੰ ਕੰਮ। ਭਾਈ ਵਗ ਜਾ ਜੇ ਜਾਣਾ ਹੈ। ਹੋਰ ਯਾਰ ਖੜ ਜਾ, ਤੈਨੂੰ ਉੱਤੇ ਹੀ ਬਿਠਾਲਣਾ ਫੜ ਕੇ। ਹੁਣ ਉਰੋਂ ਉਰੋਂ ਨਹੀਂ ਉੱਡਣਾ ਮੇਰੇ ਹਿਸਾਬ ਨਾਲ, ਦੇਖ ਲਿਓ। ਖੜ ਜਾ ਹੁਣ। ਇਹ ਕਾਲਾ ਬੱਚਾ ਫੜ ਕੇ ਬਿਠਾਤਾ ਆਪਾਂ, ਕਾਲਾ ਚੀਨਾ। ਤੇ ਝਾੜੂ ਝੂੜੂ ਮਾਰਦੇ ਹਨਾ, ਕਮਰੇ ਅੰਦਰ ਮਾਰ ਦਿੰਦੇ ਆ ਝਾੜੂ ਪਹਿਲਾਂ ਤਾਂ, ਤੇ ਫਿਰ ਬਾਹਰ ਮਾਰਦਾ ਏ। ਗੰਦ ਜਿਹਾ ਪੈ ਰਿਹਾ, ਵਧੀਆ ਹੋ ਜੂਗਾ। ਗੀਤ ਗੂਤ ਛੱਡਦੇ ਆਂ ਯਾਰ, ਫੇਰ ਹੀ ਜੀ ਲੱਗੂ ਐ ਤਾਂ ਫਿਰ ਪਤਾ ਤੁਹਾਨੂੰ ਬਣਾਉਂਦੇ ਸਰੀਰ ਸ਼ਰੂਰ ਕੋਈ। ਮੇਰੇ ਵੀਰੋਂ ਆ ਗਿਆ ਜੀ ਘਰੇ, ਬਾਕੀ ਬਿੱਲਾ ਵੀ ਆਇਆ ਬੈਠਾ, ਦਵਾਈ ਦਵਾਣ ਲੱਗ ਗਏ ਸੀ ਹਨਾ। ਤੇ ਆ ਕੀ ਕਰੀ ਜਾਂਦੇ ਆ, ਕੀ ਕਰੀ ਜਾਂਦੇ ਆ?
ਵਾਈਫਾਈ ਦੀ ਰੇਂਜ ਉਰੇ ਪੂਰੀ ਆਉਂਦੀ ਹੈ ਥੱਲੜੀ ਓਏ।
ਹੈਂ,
ਲੈ ਐਂਟੀਬਾਇਓਟਿਕ ਲੱਭ ਲਿਆ।
ਥੱਲੇ ਵਾਲੇ ਦੀ ਖਿੱਚਦਾ ਮੀਟਰ,
ਲੋੜ ਹੀ ਨਹੀਂ ਤੇਰਾ, ਵਾਈਫਾਈ ਨਹੀਂ ਮੰਗਦੇ ਸੀ ਬਾਈ।
ਖਿੱਚਦਾ ਮੀਟਰ ਹੈ। ਇਹ ਬੱਚੇ ਬੈਠੇ ਨੇ, ਓਕੇ ਚੱਲ ਰੰਗ ਲਾਣਾ ਬਾਬਿਓਂ ਚੱਕ ਲਿਆ ਰੰਗ, ਡੱਕੇ ਚੱਕ ਲਏ।
ਓਏ ਰੰਗ ਲਾ ਦਈਏ ਇਹਨਾਂ ਦੇ
ਬੱਚੇ ਫੜਦੇ ਆ ਦੋ ਤੇ ਕਰਦੇ ਆ ਰੰਗ, ਦਿਖਾਉਂਦੇ ਆ ਤੁਹਾਨੂੰ ਫਿਰ ਕਰਕੇ।
ਮਿੱਤਰੋਂ, ਰੰਗ ਦਾ ਪ੍ਰੋਸੈਸ ਕਰਤਾ ਸਟਾਰਟ। ਕੀ ਕੀ ਕਰਨ ਦੀ ਸਲਾਹ ਹੈ ਜੀ?
ਟੋਰੀ ਚੱਲ ਹਰੀ, ਟੋਰੀ ਚੱਲ, ਜ਼ਿਆਦਾ ਨਹੀਂ ਗੱਲ।
ਟੋਰੀ ਚੱਲ ਰਾ ਉਹ ਹਰ ਟੋਰੀ ਵੀ ਹਰੀ। ਓਕੇ ਜੀ। ਤੇ ਬਿੱਲਾ ਜੀ ਕੀ ਕਹਿਣਾ ਚਾਹੋਗੇ ਜੀ?
ਰੰਗ ਦੱਸੋ ਜੀ ਕਿਵੇਂ ਹੋਇਆ ਜੀ।
ਜਮਾ ਓਕੇ ਹੈ ਜੀ।
ਤੁਸੀਂ ਵੀ ਦੱਸੋ ਜੀ ਕਮੈਂਟਾਂ 'ਚ ਜੀ, ਰੰਗ ਦੱਸਦਾ ਕਿਵੇਂ ਬਣਿਆ।
ਠੀਕ ਹੈ ਜੀ।
ਬਹੁਤ
ਮਿੱਤਰੋਂ ਨੌਜਵਾਨ ਆ ਚੁੱਕਿਆ ਜੀ।
ਕਿਆ ਆਇਆ, ਕੀ ਹੋਇਆ? ਤੇ ਮਿੱਤਰੋ, ਇੱਕ ਦੇ ਤਾਂ ਲਾਤਾ, ਕਰਤੀ ਟੋਰੀ ਤੇ ਚੱਲ ਰਾ, ਕਰੋ ਚੈੱਕ। ਲੋ ਜੀ ਬਾਬਿਓ, ਤੇ ਇੱਕ ਦੇ ਪ੍ਰੋਸੈਸ ਕੰਟੀਨਿਊ ਹੈ। ਇਹਦੀ ਕੀ ਬਗਲਾ ਕਰਨੀਆਂ ਨੇ ਜੀ?
ਕਰਨਾ ਆ ਕੇ ਨਹੀਂ ਆਇਆ, ਜਦੋਂ ਨਾ ਕੇ ਹੁੰਦਾ ਪੂਰੀ ਪ੍ਰੈਸ਼ਰ ਪਾ ਰਿਹਾ, ਉਦੋਂ ਕਹਿੰਦਾ ਵਲੋਗ ਬਣਾ।
ਅੱਛਾ। ਤੇ ਮਿੱਤਰੋ, ਇਹਦੇ ਕਰਾਂਗੇ ਦੋਏ ਗੁਲਾਬੀ ਬਗਲਾਂ। ਕਰੋ ਚੈੱਕ ਤੇ ਕਰਕੇ ਫਿਰ ਦਿਖਾਉਂਦੇ ਆ ਤੁਹਾਨੂੰ।
ਚਲਾਦਾ।
ਹੋਰ।
ਲਓ ਜੀ ਮੇਰੇ ਵੀਰੋ, ਇਹਦੀਆਂ ਕਰਤੀਆਂ ਦੋਵੇਂ ਗੁਲਾਬੀ ਬਗਲਾਂ ਤੇ ਆਹ ਇੱਧਰਲੀ ਬਗਲ ਛੋਟੀ ਬਣ ਗਈ ਮੇਰੇ ਹਿਸਾਬ ਨਾਲ।
ਥੋੜਾ ਫੋਨ ਤਾਂ ਪਿੱਛੇ ਕਰ ਲੱਗੀ ਕਰੀ ਜਾਂਦਾ ਏ।
ਨਾ ਯਾਰ, ਚੁੱਪ ਰਾ। ਦੇਖੋ, ਛੋਟੀ ਛੋਟੀਆਂ ਬਣਾਈਆਂ, ਜ਼ਿਆਦਾ ਨਹੀਂ, ਮੈਂ ਨਿਸ਼ਾਨੀ ਜੀ ਲਾਤੀ ਬਾਬੇ ਹਨਾ।
ਆ ਸਹੀ
ਤੇ ਓਕੇ ਆ। ਪਾਣੀ ਵੀ ਦੇ ਦੇ, ਦਸ ਐਮ ਐਲ ਪਾਣੀ ਦੇ ਦੇ, ਦਸ ਐਮ ਐਲ ਪਾਣੀ ਦੇ ਦੀ ਇਹਨਾਂ ਨੂੰ, ਦੇ ਦੇ ਯਾਰ।
ਮਾਰਦਾ।
ਬਿੱਲੇ ਨੇ ਤਾਂ ਔਖੇ ਹੀ ਕਰਤੇ ਬੱਚੇ ਯਾਰ, ਦੋ ਬੱਚੇ ਨਹੀਂ ਸਾਂਭੇ ਜਾਂਦੇ ਤਾਂ ਕਾਲੇ ਦਾ ਕੀ ਸਾਂਭਾਂਗੇ।
ਦੂਆ ਚੱਕ ਚਿੱਟਾ।
ਓਹ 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 ਓਹ, ਨਾ ਗੋਲੀ।
ਓਏ ਲੈਰੀ ਦੇ ਕਿੰਨੀ ਕਰਦੇ ਨੇ ਓਏ। ਉਰਾ ਆਇਆ ਕਰਦੇ, ਡਰ ਗਏ ਇਹ। ਆਇਆ, ਆਇਓ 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 ਆਇਓ।
ਚਲੋ
ਦੇ ਇੰਨੇ ਇੰਨੇ ਬਿੱਲੇ ਨੇ ਆਂਦੇ ਆਂਦੇ ਕੱਲ ਉਹ ਤੇ ਬੈਠੀ ਆਂ ਇੱਕ ਦੂਜੇ ਨੂੰ।
ਬਾਬਿਓ, ਬਿਸ਼ਨੋਈ ਵੀ ਆ ਗਿਆ ਜੀ। ਓਕੇ ਬਿਸ਼ਨੋਈ, ਸੁਣਾ ਕੋਈ ਗੱਲਬਾਤ ਫਿਰ
बढ़िया बढ़िया भाई, सारा बढ़िया बढ़िया। ये भाई अपना सारा जो सब्सक्राइबर है।
ਸੁਣਾ। ਵਧੀਆ ਵਧੀਆ ਵਧੀਆ।
हाँ, प्यार दो भाई दिलों।
ਓ ਓਕੇ ਜੀ, ਓਕੇ।
खुश कर तू खुले चल पड़े भाई।
ਬਿਸ਼ਨੋਈ, ਦਵਾਈ ਬੀਜਤੀ ਆਪਣੀ ਤੇ ਦਵਾਈ ਪੱਕਾ ਹੋਣੀ ਚਾਹੀਦੀ ਹੈ, ਕਿਤੇ ਉਹੀ ਕੰਮ ਹੋ ਜੇ। ਆ ਨਾ ਦਿਖਾਉਣਾ ਦਿਖਾਉਣਾ ਜੀ, ਦਿਖਾਉਣਾ, ਕਿਤੇ ਹੋਰ ਹੀ ਪੰਗਾ ਪੈ ਜੇ।
ਆਠੇ ਵਾਲਾ ਕੰਮ ਹੋ ਗਿਆ।
ਹੈ ਆਏ ਹੈ ਹੈ ਪੂਰੇ ਕੋਕੇ ਲਾਈ ਜਾਂਦਾ ਬਿਸ਼ਨੋਈ, ਹਟਦਾ ਨਹੀਂ ਅੱਜ। ਰਿਜ਼ਲਟ ਕਦੋਂ ਤੱਕ ਮਿਲ ਜੂਗਾ ਬਿਸ਼ਨੋਈ? ਰਿਜ਼ਲਟ ਕਦੋਂ ਤੱਕ ਮਿਲ ਜੂਗਾ?
भाई पंद्रह दिन में उग जाएगी। पंद्रह, हाँ पंद्रह, हाँ हाँ पंद्रह दिन में रिजल्ट देख लियो, फिर थाने बूंटा दिखा देगा भाई।
ਬਤਾਈ ਨਾ, ਬਤਾਈਏ ਨਾ ਕਿ ਹੋ ਜੀ ਰੇ। ਹਾਂ ਠੀਕ ਹੈ। ਆ ਦਵਾਈ ਜੀ ਸੀ ਮਾੜੀ ਯਾਰ ਹਨਾ, ਹੱਡ ਹੁੱਡ ਦੁਖਦੇ ਹੋਣ ਉਹ ਬੀਜੀ ਸੀ।
ਪਾਣੀ ਪਾਵਾਂ ਭਾਈ?
ਤੇ ਚੱਪਲਾਂ ਪਤਾ ਨਹੀਂ ਕਿੱਧਰ ਭੁੱਲ ਗਏ ਯਾਰ।
ਕੀ ਬੀਜਿਆ?
ਮਾ ਹੱਡ ਹੁੱਡ ਦੁਖਦੇ ਹੋਣ ਕਿਸੇ ਦੇ, ਉਹ ਦਵਾਈ ਹੈ,
ਦਵਾਈ ਹੈ।
सारा मैं वो कर काम है वो फुल असर है।
ਕਾਲਾ ਬੇਟਾ ਬੀਜਿਆ।
ਫੁੱਲ ਅਸਰ ਜੀ। ਗਿਆਨੀ ਵੀ ਆ ਗਿਆ ਜੀ। ਗਿਆਨੀ, ਟਿਊਸ਼ਨ ਜਾ ਕੇ ਆਇਆ ਕਿ ਨਹੀਂ ਜਾਣਾ?
ਦੋ ਘੜ ਵੱਧ ਲਾ ਲਏ।
ਸਾਰੇ ਕੋਈ ਜਾ ਆਇਆ, ਕਿਸੇ ਨੇ ਜਾਣਾ ਹੈ, ਬਾਕੀ ਬਿਸ਼ਨੋਈ ਬੈਠੇ ਆ, ਇੱਧਰ ਬਿੱਲਾ ਖੜਾ ਹੈ ਤੇ ਆਪਾਂ ਜਾਂਦੇ ਨਹੀਂ, ਤੁਹਾਨੂੰ ਪਤਾ ਹੈ ਹਨਾ।
ਦੋ ਘੜ ਵੱਧ ਲਾ ਲਏ, ਫੁੱਲਾਂ ਝਾੜ।
ਲਓ ਜੀ, ਲੈ ਤੂੰ ਟਿਊਸ਼ਨ ਜਾ ਜਾਈ ਨਾ, ਕਿੱਥੇ ਜਾਈ ਨਾ ਬਈ?
ਲਿਪ ਗਾਰਡ ਲਾ ਕੇ
ਬਿਸ਼ਨੋਈ ਕੀ ਕਰਨ ਜਾ ਮੈਂ ਬਤਾ ਦੇ ਤੂੰ ਵੀ।
ये भैन तो स्वाद लेने जावा टिंगरियां की और के पढ़ा थोड़ी।
ਓਕੇ ਨਾ ਨਹੀਂ ਆ ਕੋਈ
यो तो काट लगा भाई सवेरे पहला बुक्की खा मोटी हो।
ਲੋੜਾ ਫੜਾ ਦੇ ਅੰਦਰ।
ਇਹੋ ਨਾਮ ਹੀ ਬੁੱਕੀ ਰੱਖ ਰੱਖਿਆ ਆਪਾਂ ਤਾਂ। ਹਾਂ।
ਹਾਂ, ਪਹਿਲਾਂ ਵੀ ਦੱਸਿਆ ਮੈਂ ਆਪਣੇ ਮਿੱਤਰਾਂ ਨੂੰ ਸਾਰਿਆਂ ਨੂੰ।
ਬੁੱਕੀ ਬਹੁਤ ਮੋਟੀ ਖਾ ਭਾਈ, ਜੇ ਕੀ ਕਰਨਾ ਨਾ ਹੋਤੇ ਹੀ ਭਾਈ ਕਰੋ ਸੰਪਰਕ ਕਰਨਾ।
ਕਹਿੰਦੇ ਬਈ ਸਾਡੇ ਲਈ ਸਾਧਨ ਦਾ ਆਪ ਪਿੰਡ ਤੱਕ ਛੱਡਿਆ ਜਾਂਦੇ ਨੇ, ਅੱਜ ਅੱਡੇ ਤੋਂ ਲੈ ਜਾਂਦੇ ਬਈ। ਸਾਧਨ ਨਹੀਂ ਸੀ ਬਈ, ਸਾਧਨ ਦਾ ਆਪਾਂ ਤੈਨੂੰ ਜਵਾਬ ਨਹੀਂ ਦਿੱਤਾ ਸੀ।
ਇਹ ਦੇਖੋ ਬਈ, ਸ਼ੀਸ਼ੇ ਮੂਰੇ ਤਿਆਰ ਤੇ ਹੋ ਕੇ ਜਾਂਦੇ ਨੇ, ਜਿਵੇਂ ਉੱਥੇ ਇਹਨਾਂ ਦੀ ਮਾਵਾਂ ਬੈਠੀ ਹੁਣ ਕੁੜੀ। ਦਿਲ ਲਗਾ ਭਾਈ, ਇਹ ਆਪਣਾ ਬੁੱਕੀ ਦਿਲ ਲਗਾ ਭਾਈ, ਇਹ ਆਪਣਾ ਬਹੁਤ ਪੁਰਾਣਾ ਮਿੱਤਰ ਹੈ। ਹਾਂ, ਬੁੱਕੀ ਚੁੰਨੀ ਵਾਲੇ ਪਰਾਂਠੇ ਬਣਾਵਾ ਅੱਜ ਕੱਲ੍ਹ। ਬੁੱਕੀ ਤੇਰੇ ਚੁੰਨੀ ਵਾਲੇ ਪਰਾਂਠੇ ਤੇ ਖਵਾ ਦੇ ਯਾਰ।
ਲਿਆਏ ਨਹੀਂ ਹੁਣ, ਮੈਂ ਆਪ ਹੀ ਨਹੀਂ ਕਰਦੇ ਕਦੇ।
ਖੰਡ ਵਾਲੇ।
ਖਾਂਦਾ ਹੁੰਦਾ ਸੀ।
ਅੱਛਾ।
ਮੈਂ ਕੋ ਭਾਈ ਪੂਰਾ ਫੈਨ ਆ, ਬਹੁਤ ਤਕੜਾ।
ਕੀ ਕੀ ਹੋ ਗਿਆ ਜੀ?
ਕੁਝ ਨਹੀਂ ਹੋਣਾ ਹੋਣਾ।
ਮਾਮੂਲੀ ਜੀ ਸੱਟ ਵੱਜੀ, ਮਾਮੂਲੀ ਜੀ।
ਰੋਡ ਤੇ ਚੱਲਣੀ ਹੈ।
ਅੱਛੀ ਤਰ੍ਹਾਂ, ਅੱਛੀ ਤਰ੍ਹਾਂ ਚੋਟ ਲੱਗੀ।
ਕਹਾਂ ਪੇ ਲੱਗੀ?
ਗੋਡੇ 'ਤੇ ਲੱਗੀ। ਇੱਕ ਮਿੰਟ ਖੜ ਜਾ, ਆ ਥੋੜੀ ਜਿਹੀ ਲੱਗ ਗਈ।
ਉਹ ਇਹਦੇ
ਮੈਨੂੰ ਦੇਖਦੇ ਸੀ, ਕਹਿੰਦੇ ਸਕੀਮ ਪਾਵਾਂਗੇ ਤੇਰੇ ਤੇ, ਆਪ ਚਿੱਤੜ ਬਣਾਈ ਕਰਦੇ ਨੇ।
ਇਹ ਮਰਦਾਂ ਦੇ ਸੱਟਾਂ ਹੀ ਵੱਜਦੀਆਂ ਹੁੰਦੀਆਂ ਨੇ, ਲੌਂਡੇ ਦੇ ਕਿੱਥੇ।
ਆ ਤਾਂ ਕਮੈਂਟ ਲਾਤਾ।
ਕੀ ਆਪਾਂ ਫਿਰ
ਆ ਕੀ ਲਾ ਰੱਖਿਆ ਜੀ?
ਤੂੰ ਵੀ ਲਵਾ ਲਿਆ ਹੁਣ।
ਕੁੱਦ ਕੇ ਪਰਾਂ ਹੋ ਗਏ ਆਪਾਂ ਤਾਂ।
ਲੈ ਖਾ ਕੇ ਦੇਖੀ ਕਹਿੰਦਾ।
ਤਾਂ ਹੀ ਰੇਤੇ ਚ ਹੋ ਰਹੇ ਨੇ ਬਾਈ।
ਜੀ ਉਸਤਾਦ ਆ ਗਿਆ ਜੀ, ਤੇ ਦੱਸ ਦੱਸੋ ਜੀ।
ਕੀ ਤੱਤ ਹੈ ਚਾ?
ਇਹ ਬੱਚਾ ਆਪਾਂ ਦਿੱਤਾ ਜੀ ਇਹਨਾਂ ਨੂੰ।
ਬੱਚੇ
ਕਹਿ ਕੇ ਦਿੱਤਾ ਪੂਰਾ।
ਦਾ ਪੱਠਾ ਕੇ ਪੱਠੀ ਹੈ?
ਬਾਕੀਆਂ ਤੇ ਬੁੱਕੂ ਆ।
ਢਿੱਡੋਂ ਕੱਢਿਆ ਹੋਇਆ ਬਈ, ਚਿੱਟਾ ਚਿੱਟਾ ਚੈੱਕ ਕਰੋ, ਢਿੱਡੋਂ ਕੱਢਿਆ ਹੋਇਆ।
ਪੱਠਾ ਕੇ ਪੱਠੀ ਹੈ।
ਕਬੂਤਰੀ ਹੈ।
ਕਬੂਤਰੀ ਹੈ। ਹਾਂ, ਠੀਕ ਹੈ, ਮੁੰਡਾ ਸ਼ਾਨਦਾਰ ਹੈ।
ਖੱਟੀਆਂ ਦਾ ਇਹਨੂੰ ਇੱਕ ਹੋਰ ਜਾਨਵਰ ਦਵਾਂ ਖੱਟੀਆਂ ਦਾ ਸੱਪ ਆ, ਦੇਖਿਓ।
ਅੱਖ ਉੱਖ ਸਾਰਾ ਕੁਝ ਦੇਖਦਾ। ਮੈਂ ਇਹਦਾ ਚੇਲਾ ਨਾਲ ਰੱਖਿਆ ਹੋਇਆ, ਮੈਂ ਦਵਾਈਆਂ ਦਵਾਈਆਂ ਦੱਸਦਾ ਹੁਣ, ਦਵਾਈਆਂ ਦਵਾਈਆਂ ਤੁਹਾਨੂੰ। ਹੁਣ ਤੁਹਾਡੇ 'ਚ ਕੋਈ ਕਾਰਾਗਰੀ ਨਹੀਂ ਹੈਗੀ ਸਾਲਿਓ, ਮੈਂ ਦੱਸੂਗਾ ਡਾਈਟ ਡੂਈਟ ਇਹਨਾਂ ਦੀ।
ਠੀਕ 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 ਹੈ ਜੀ, ਠੀਕ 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 ਠੀਕ।
ਠੰਡੇ ਚੀਜ਼ਾਂ ਨਾ ਖਵਾਇਓ ਹਲੇ ਇਹਨਾਂ ਨੂੰ, ਗਰਮ ਚੀਜ਼ਾਂ ਖਵਾਓ ਫੇਰ ਉੱਡਣਗੇ।
ਕਿਹੜੀ ਹੈ ਗੱਲ? ਇੱਕ ਇੱਕ ਅੱਧੀ ਦੱਸ ਦਿਓ ਜੀ, ਇੱਕ ਅੱਧੀ।
ਗਰਮ ਇੱਕ ਅੱਧੀ ਜਿਵੇਂ ਹੋ ਗਈ ਦੇਖੋ, ਹਲੇ ਨਹੀਂ ਦੱਸਦਾ ਫਿਰ ਕੈਮਰਾ ਬੰਦ ਕਰ।
ਹਾਂ, ਬਹੁਤ ਮਿਹਰਬਾਨੀ ਹੋਵੇ। ਅ, ਇੱਕ ਇੱਕ ਅੱਧੀ, ਇੱਕ ਅੱਧੀ।
ਗੁਣ ਨੇ ਇਹ
ਅੱਛਾ ਠੀਕ।
ਬਾਜਰੀ, ਬਾਜਰੀ ਭਾਈ, ਬਾਜਰੀ ਦੀ
ਬਹੁਤ ਵਧੀਆ ਗੁਣ ਨੇ ਇਹ।
ਆ ਗਿਆ ਇੱਕ ਹੋਰ।
ਇਹ ਭਾਈ
ਬਾਜਰੀ ਦਿਆ ਕਰੋ, ਬਾਜਰੀ ਹੋ ਗਈ, ਕਣਕ ਹੋ ਗਈ।
ਠੀਕ ਹੈ।
ਮੱਕਾ।
ਮੱਕਾ ਤੋਂ ਘੱਟ ਵਧੀ ਦੇ ਦਿਆ ਕਰੋ, ਕੋਈ ਚੱਕਰ ਨਹੀਂ, ਬਾਜਰੀ ਜ਼ਿਆਦਾ ਜ਼ਰੂਰੀ ਹੈ।
ਹਲੇ ਆਇਆ ਜੀ ਗੱਲ ਹੋਈ। ਆ ਅੰਦਰ ਅੰਦਰ ਦੇ ਦਾਂ ਹੋਰ।
ਓ ਜੀ, ਚਾय ਆ ਗਈ ਜੀ, ਚੱਕੋ ਜੀ, ਪੀਏ ਜੀ, ਕਰੀਏ। ਓਕੇ ਜੀ, ਮਾਲ ਪੱਤਾ ਖਾਣਾ ਹੈ ਜੀ, ਸਮਾਨ ਵੀ
ਸੈੱਟ ਬੈਟ ਸੈੱਟ ਬੈਟ ਆ ਕੰਮ।
ਨਾ ਬਈ,
ਪਿਆ ਜੀ
ਮਿਸਤਰੀ ਤੋਂ ਮੰਗਾ ਰੱਖਿਆ ਹੀ ਜਾਂਦਾ।
ਖਾ ਕੇ ਆਉਂਦੇ ਖਾ ਕੇ ਆਉਂਦੇ ਹੁਣ।
ਇੱਧਰ, ਸੁਕਾਣਾ ਸੁੱਕ ਸੁੱਕੀਆਂ ਦਾ ਮਸ਼ਰਾ
ਹਲੇ ਯਾਰ ਦੇਖਦੇ ਹਾਂ।
ਇੱਕ ਸੌ ਬਾਰਾਂ ਨਾਲ ਕੰਟੈਕਟ ਕਰ ਦਿਓ ਭਾਈ।
ਓਕੇ ਚਕਾਊ ਮੈਂ ਦਸਮ ਦਸਤੀ ਕਰਤੀ, ਤੂੰ ਚਕਾਏਗਾ ਓਏ।
ਜੀ। ਬਾਬੇ ਉਹ ਪਤੰਗ ਵੀ ਲੈ ਆਏ।
ਆ ਭਾਈ, ਪਜਾਮਾ ਹੀ ਪਾਟ ਗਿਆ।
ਲਓ ਜੀ, ਪਜਾਮਾ ਹੀ ਪਾਟ ਕੇ ਦਿਖਾ ਦੇ।
ਆ ਤੇਂਦਰ ਹੀ ਬੁੰਡ ਦਿੰਦਾ ਸੀਗਾ। ਇਹਦੇ ਨਾਲ ਡਾਲਾ।
ਇਹ ਦੇਖੋ ਭਾਈ ਕਿਤੇ।
ਪਾਣਾ ਕਿਨੇ ਇਹ ਵੀ ਦੱਸ ਦੋ ਮੈਨੂੰ।
ਲੈ ਸੱਬੀ, ਇਹਦੇ ਨਾਲ ਡਾਲਾ ਓਏ।
ਓਏ ਯਾਰ ਕਿਉਂ ਯਾਰ ਬਈ ਯਾਰ,
ਆ ਸ਼ਰਟ ਵੀ ਪਾਟੂਗੀ, ਸ਼ਰਟ ਵੀ ਪਾਟ ਗਈ।
ਓਏ ਨਾ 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 ਯਾਰ, ਇਹ ਫਿਰ ਐਂ ਹੁਣ ਬਚਵਾ ਲੇਗਾ ਤੂੰ ਆਪਦਾ ਕੁਛ? ਬਚਵਾ ਲੇਗਾ ਤੂੰ ਹੁਣ?
ਉਹ ਜਮੀ ਜਮੀ ਪਾਟ
ਉਹ ਪਤੰਗ ਪਾੜ ਜੂਗਾ। ਉਹ ਪਤੰਗ, ਉਹ ਪਤੰਗ ਜਾ ਕੇ ਜੈਸੇ ਪਤੰਗ ਪਾੜਨਗੇ।
ਉਹ ਤੁਹਾਡੀ ਮਾਂ ਦੇ ਕੰਨ ਮਾਰੇ
ਯਾ ਭਾਈ, ਯੋ
ਕਨਾਲ ਬਈ।
ਯੋ ਭਾਈ।
ਕਿੱਥੋਂ ਵਾਰਤੀ ਮੋੜ ਕੇ ਉਹ ਚੇਂਜ ਕਰਾ ਲੈ ਇਹਨਾਂ ਤੋਂ।
ਕਾਲੂ ਕਾਲੂ ਆ ਛੜਾਇਆ ਤੂੰ।
ਸ਼ਰਟ ਪਾੜੀ ਯਾਰ ਬਿਨਾਂ ਬਾਤ ਤੋਂ।
ਕਿਹੜਾ?
ਲਾਲੀ ਕੋਈ ਨਹੀਂ। ਓਏ ਹੋਰ ਬੜੀਆਂ ਨੇ
ਛੱਡ ਦੇ, ਛੱਡ ਦੇ।
ਪਾੜੀ ਆ ਵੀ ਲੋਹਰੀ ਪਾੜ ਗਿਆ।
ਘੰਟਾ ਹੋ ਗਿਆ ਤੈਨੂੰ ਕਹੀ ਜਾਂਦੇ ਆ ਵੀ ਚੜਦਾ।
ਲੈ ਫਿਰ ਸ਼ਰਟ ਲੈ, ਪਜਾਮਾ ਛਡਵਾ ਲੈ ਫਿਰ ਜੀ ਮਰਦਾ ਤੂੰ।
ਪੱਕੀ ਗੱਲ ਹੈ।
ਪੱਕੀ ਹੈ।
ਚਲੋ ਪਾੜ ਦੇ ਪਜਾਮਾ ਛੜਾ।
ਕੀ ਕਹਿ ਗਿਆ ਕੀ ਕਹਿ ਗਿਆ ਮੈਂ ਤਾਂ ਸੁਣਿਆ ਨੀ।
ਆ ਦੇਖੀ ਭੈਣ ਦੇ ਲੰਨ।
ਬਾਬੇ ਓਕੇ ਹੋਇਆ ਪਿਆ ਕੰਮ ਜਮਾਈ।
ਸੱਟ ਸੱਟ ਬੈਠਾ ਹੀ।
ਜਮਾ ਸਿਰੇ ਗੱਲ ਇਹ ਪਜਾਮਾ ਯਾਰ ਸੌ
ਉਹ ਪਤੰਗ ਫੜ ਜਾ।
ਓਏ ਭੈਣ ਦਾ ਬਿਸ਼ਨੋਈ ਆਂਡਾ ਦੇ ਦਿਓ ਬੰਨੇ ਨੂੰ।
ਪਜਾਮਾ ਚੋਦ
ਚੱਕੋ ਦੋਵੇਂ ਚੀਜ਼ਾਂ ਰਫੂ ਕਰਾ ਕੇ ਲਈ।
ਉਹ ਸਾਲਾ ਦੂਏ ਲੋਟ ਪੱਟ ਕੇ ਉੱਜੜਿਆ
ਉਧੜਿਆ ਇੱਥੋਂ ਇੱਥੋਂ।
ਔਰ ਵੀ ਪਾਟ ਗਿਆ ਓਏ।
ਲੈ ਯਾਰ ਤਲੇ ਪਾਈਏ ਕਰਤੀ ਗਿਆ ਯਾਰ।
ਫੋਨ ਕਰ ਕੇ ਤੇਰੀ ਮੰਮੀ ਨੂੰ ਚਾਹ ਸੀ ਨਿਕਾਈ ਥੋੜੀ ਜੀ।
ਪਜਾਮਾ ਵੇ।
ਇਹ ਮੈਂ ਪਾਟ ਗਈ ਆਪਣਾ, ਦੁੱਖ ਦੀ ਗੱਲ ਹੈ, ਆਪਾਂ ਸ਼ਰਟ ਵੀ ਪਾੜਤੇ ਬਰਾ।
ਬਣਾ ਬਣਾ ਡੇਕਣਾ ਲੈ
ਸ਼ਰਟ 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 ਦਾ ਕੀ ਬਣਿਆ ਆ?
ਓਏ ਮਰਦਾਂ ਦੀਆਂ ਚੀਜ਼ਾਂ ਵੱਢਦੇ ਹੁੰਦੇ ਨੇ, ਇਹਨਾਂ ਨੂੰ ਕੀ ਪਤਾ।
ਆ ਕੀ ਮਰਦਾਂ ਦੀ ਨਹੀਂ ਪਾੜਦੀ ਹੁੰਦੀ, ਮ- ਮਰਦ ਪਾੜਦਾ ਹੁੰਦਾ ਹੈ।
ਫਿਰ ਕਹਿੰਦਾ ਬਾਈ ਮਰਦਾਂ ਦੀ ਪਾੜਦੀ ਹੁੰਦੀ ਆ, ਕਹਿੰਦਾ ਮਰਦਾਂ ਦੀ ਅੱਛਾ ਲੱਗ ਗਈ ਲੱਗ ਗਈ।
ਮ- ਮਰਦ ਪਾ- ਆ ਕੀ ਕਹਿੰਦੇ ਕਹਿੰਦੇ ਮਰਦਾਂ ਦੀ ਪਾੜਦੀ ਹੁੰਦੀ ਹੈ।
ਓਏ ਮੈਂ ਕਿਹਾ ਮਰਦਾਂ ਦੀ
ਪਾੜਦੇ। ਓਏ ਓਏ, ਬੱਚਾ ਡਾ ਦੀ ਪਿੱਛੇ ਜਮਾਂ ਹੀ ਕੰਮ ਸਿਰਾ ਹੀ ਲਾ ਦਿਓ। ਉਹ ਬੱਚੇ ਅੰਦਰ ਕਰ ਦਿੰਦਾ ਉਹ ਟਾਈਮ ਨਾਲ।
ਬਲੌਗ ਦਾ ਬਲੌਗ ਕਹਿੰਦੇ ਆ, ਦੇਖ ਹੱਥ ਦੇ ਵੀ ਨਿਸ਼ਾਨ ਪੈ ਗਏ ਫਿਰ।
ਉੱਤਰ ਪਾਟਿਆ ਵੜਿਆ ਸਾਰਾ ਬਾਈ ਜੀ, ਕਿਵੇਂ ਆਣੇ ਜਾਣੇ ਕੋਨਿਆ ਪੱਲੇ।
ਬਿਸ਼ਨੋਈ ਨੇ ਤਾਂ ਆਪਦੀ ਕੋਟ ਕੂਟ ਪਹਿਲੀ ਸਾਹਮਣੇ ਵੀ ਮੇਰੇ ਵਾਲੇ ਤੇ ਨਾ ਪਰਚੀ ਆ ਜਾਣ, ਕੋਈ ਨਹੀਂ ਐ ਨਹੀਂ ਬਚਦੇ ਹੈਗੇ ਫਿਰ।
ਨਾ ਭਾਈ, ਆਪਾਂ ਗਰੀਬ ਆਦਮੀ ਆ।
ਉਹ ਗਾਲਾਂ ਨਾ ਕੱਢੋ ਯਾਰ, ਗਾਲਾਂ ਨਾ।
ਪਿਆਰ ਦਿਓ ਭਾਈਆਂ ਨੇ ਯਾਰਾਂ ਨੇ ਆ ਖੱਲਾ ਹੀ ਮਾੜਾ ਗੱਲ।
ਪਿਆਰ ਪਿਆਰ ਦੋ।
ਆ ਨੱਕ 'ਚ ਥੋੜਾ।
ਲਓ ਜੀ ਮਿੱਤਰੋ, ਚੜਾ ਵਾਲੇ ਪਤੰਗ ਆਪਣਾ ਆ ਰਿਹਾ ਲਾਲ ਤੇ ਛੱਬੀ ਦਾ ਆ ਰਿਹਾ ਤੇ ਇੱਕ ਭੜਕਾ ਵੀ ਦਿੱਤਾ, ਉਹ ਜਾਂਦਾ ਮੇਰੇ ਵੀਰੋ ਟਾਵਰ ਕੋਲ। ਲਓ ਜੀ, ਇੱਕ ਤਾਂ ਭੜਕਾਤਾ ਛੱਬੀ ਨੇ।
ਚੱਲ ਤੂੰ ਡੋਰ ਛੱਡ ਪਹਿਲਾਂ, ਫੇਰ ਦੇਖਦੇ ਆਪਾਂ ਵੀ।
ਉਹ ਲਾਓ ਪੇਚਾ ਲਾਓ ਜਲਦੀ ਯਾਰ, ਵੱਢ ਕੇ ਲੈ ਵੀ ਬਾਬਿਓ ਜਸਪ੍ਰੀਤ ਬਿਸ਼ਨੋਈ
ਓਏ ਆ ਕੋਨੇ ਉਹ
ਨੋਈ ਆ ਗਿਆ। ਆ ਲੱਗ ਰਹੇ ਨੇ ਡਾਣ। ਆ ਚੜ ਦੋ ਆ ਚੜ ਰਹੇ ਉਸਤਾਦ ਤੇ ਚੋਬਰ। ਇੱਕ ਪਤੰਗ ਹੋ ਰਿਹਾ, ਇੱਕ ਕਿੱਥੇ ਆ ਓਏ? ਇੱਕ ਉਹ ਲੱਗ ਰਿਹਾ ਟੀਸੀਆਂ ਤੇ, ਜ਼ੂਮ ਕਰਕੇ ਦਿਖਾ ਦਿੰਨੇ ਆ। ਜਾਂਦੀ ਡੋਰ ਆ, ਦੋਏ ਲੱਗ ਰਹੇ ਨੇ।
ਲਿਆ ਛੇਤੀ ਦੇ। ਉਹ ਚੋ
ਓ ਯਾਰ ਆ ਕੀ ਕਰਤੇ ਯਾਰ ਬਿਸ਼ਨੋਈ ਯਾਰ, ਚੋਬਰ ਪੁੱਠੇ ਕੰਮ ਕਰੀ ਜਾਂਦਾ ਹੈ। ਕਾਲੂ
ਉਧਰ ਜਵਾਕ ਵੀ ਉਡਾਣ ਲੱਗ ਰਹੇ ਨੇ, ਉਹ ਦੇਖੋ।
ਇੱਧਰ ਜਵਾਕ ਸਾਰੇ ਕਿਤੇ। ਹੈਪੀ ਮਹਾਸ਼ਿਵਰਾਤਰੀ।
ਪਤੰਗੀ ਤਾਰ ਤੇ ਲੋਕਾਂ ਨੇ ਜਦੋਂ ਆਪਣਾ ਪਤੰਗ ਉੱਡਿਆ।
ਲੈ ਦੁਬਾਰਾ ਗਏ, ਦੁਬਾਰਾ ਗਏ।
ਆ ਗਿਆ ਇੱਕ ਕਾਰਤਿਕ ਦੇ ਸਿਰ ਤੇ ਆ ਗਿਆ ਇੱਕ ਪਤੰਗ, ਇਹਨੂੰ ਵੱਟ ਪੱਲਾ ਦਾ।
ਕਾਰਤਿਕ ਦਾ ਹੀ ਇਹ।
ਕਾਰਤਿਕ ਦਾ ਨਹੀਂ ਹੈਗਾ ਤਾਂ ਦੀਦ ਵੀ ਘੱਟ ਲੱਗ ਗਈ ਬਕਾ ਲੈ।
ਉਹ ਭਰਾਓ ਵੇਚਣਾ ਵੇਚਣਾ ਭਰਾਓ। ਇੱਕ ਆ ਫਿਰਦਾ, ਦੋ ਹੋਰੇ ਪੇਚੇ ਲੜਾ ਲਏ ਆਪਸ ਚ ਬ- ਬਾਬਿਓਂ ਚੋਬਰਾਂ ਨੇ। ਦਿਖਾਈਏ ਤੁਹਾਨੂੰ। ਨਾ ਨਾ ਰਹਿੰਦਾ ਹਲੇ।
ਖਿੱਚ ਮਾਰਦਾ ਨਹੀਂ
ਆ ਗਿਆ ਥੱਲੇ, ਥੱਲੇ ਆ ਗਿਆ, ਕਿਸੇ ਨੇ ਹੋਰ ਹੀ ਉਡਾਤਾ ਵਿੱਚ।
ਆਰਦੇ ਨੂੰ ਆਰਦੇ ਆਰਦੇ।
ਇਹਨੂੰ ਦੋਏ ਇਹਨੂੰ ਦੋਏ ਵੜ ਦੋ ਤੁਸੀਂ।
ਮੇਰੀ ਗੱਠ ਹੈ, ਗੱਠ ਨੂੰ ਜਾਊਗਾ। ਲੈ ਗੱਠ ਪਾਈਏ, ਗੱਠ ਤੋਂ ਜਾਊਗਾ।
ਹਾਂ, ਸਾਰੀ ਗੁਲਾਬੀ ਡੋਰ ਵਾਜੂ ਕੱਲੀ ਹਰੀ ਹਰੀ ਆਊਗੀ ਕੱਟ
ਵੀਡੀਓ ਇੱਧਰ ਬਣਾਣਾ।
ਲੋ ਜੀ,
ਆਇਆ ਜੀ।
ਨਿਕਲ ਗਿਆ ਮਤਲਬ ਹੈ।
ਉਹ ਥੱਲੇ ਘੁੰਮ ਗਿਆ ਓਏ।
ਇੱਕ ਆ ਫਿਰਦਾ ਕਿਸੇ ਦਾ।
ਆਪਣਾ ਹੋਈ ਜਾ।
ਓਏ ਏਸੀ ਆ ਵਿੱਚੋਂ, ਏਸੀ ਨਾ ਪਾਂਦੀ।
ਓਏ ਐ ਚੜ।
ਓਏ ਗੁੱਟੇ ਚੱਕੀ, ਗੁੱਟੇ ਚੱਕੀ, ਗੁੱਟੇ।
ਆਹ ਦੇਖੋ ਕਿਵੇਂ ਖੜਾ ਬੰਦਾ, ਗੁਰਦੁਆਰੇ ਆਇਆ ਹੋਵੇ ਜਿਵੇਂ।
ਗੁੱਟੇ ਚੱਕ ਦੇ ਹੱਥ। ਹੱਥ ਦੇ ਵਿੱਚ ਨਾ।
ਓਏ ਡੋਰ ਨਾ ਮਾਰਦੀ ਓ ਯਾਰ, ਮੂੰਹ ਤੇ ਮਰੂਆਂ।
ਡੋਰ ਛੱਡ ਲੈ, ਡੋਰ ਛੱਡ ਦੇ। ਹਾਂ, ਤੇਰੇ ਪੈਰਾਂ ਵਾਲੀ।
ਪੇਚੇ ਆਪਸ ਚ ਹੀ ਲੜਾਈ ਜਾਂਦੇ ਨੇ ਬਾਈ।
ਉਹ ਕੱਟ ਗਿਆ, ਕੱਟ ਗਿਆ।
ਹੈ ਕਰਾ ਕੇ ਬੇਇੱਜ਼ਤੀ, ਹੋਰ ਬੇਇੱਜ਼ਤੀ ਕਰਾ ਕੇ ਆ ਗਏ ਉਸਤਾਦ ਹੋਰ। ਵੱਢ ਤੇ ਸੱਬੀ ਨੇ, ਸੱਬੀ ਹੋਰੀ ਨੇ ਵੱਢ ਤੇ ਬਾਈ। ਡੋਰ ਟੁੱਟ ਗਈ ਇਹਨਾਂ ਦੀ, ਇਹਨਾਂ ਦੀ ਡੋਰ ਟੁੱਟ ਗਈ ਬਾਈ।
ਚੱਕੋ, ਦੂਜਾ ਵੀ ਚੱਕੋ।
ਵੜਦਾ ਬਈ, ਅਗਲੇ ਨੇ ਡੋਰ ਨਹੀਂ ਟੁੱਟੀ।
ਹਾਂ, ਉਹ ਫਿਰ ਬਾਅਦ ਚੋਂ ਬਾਅਦ ਚੋਂ ਤਾਂ ਹੀ ਕਹਿੰਦੇ ਹੁੰਦੇ ਨੇ ਵੀ ਵੱਢ ਤੇ।
ਸੱਬੀ ਦਾ ਕੱਟੂਗਾ ਤੇਰੇ ਸਾਹਮਣੇ ਆਇਆ ਉਹ ਭੈਣ ਨਾਲ ਖਿੱਚ ਗਿਆ ਪਤੰਗ। ਫੋਨ ਲਈ, ਫੋਨ ਲਈ।
ਆਹ ਲੱਗ ਰਹੇ ਪੇਚੇ ਬਾਈ।
ਲਪੇਟ ਦੇ, ਖਿੱਚ ਦੇ, ਖਿੱਚ। ਸੱਬੀ ਦਾ ਮੂੰਹ ਦੇਖ, ਮੂੰਹ ਦੇਖ। ਇਹਨੂੰ ਮੈਂ ਪਹਿਲੀ ਗਈ ਨਾ ਵੀ ਪੈਰਾਂ 'ਚ ਡੋਰ ਇਕੱਠੀ ਨਾ
ਆ ਪਾਪਾ ਜੀ।
ਕੀ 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 ਕੌਣ ਹੈ?
ਪਾਪਾ ਜੀ, ਇਹਦਾ ਪਤਾ ਨਹੀਂ ਕਿਹੜਾ।
ਚੱਲ ਚੱਲ, ਕਮਾ ਦੇ, ਕਮਾ ਦੇ, ਕਮਾ ਦੇ, ਕਮਾ ਦੇ, ਕਮਾ ਦੇ।
ਇਹ ਪੇਚੇ ਪੂਰੇ ਵਸ ਰਹੇ ਨੇ ਵਧੀਆ ਵਾਲੇ।
ਗਲਤ ਕਟਾਈ, ਗਲਤ ਮਾਰੀ ਹੈ।
ਓ ਯਾਰ, ਪਤੰਗ ਬਾਜੂ।
ਐ ਦੇਖੋ ਬਈ, ਕੋਈ ਫਾਇਦਾ ਨਹੀਂ ਇਹਨਾਂ ਦਾ ਬਈ। ਪਤੰਗ ਦੋਵਾਂ ਨੇ ਕਟਾ ਕਟਾ ਕੇ ਆ ਗਏ, ਬਸ ਕੋਈ ਫਾਇਦਾ ਨਹੀਂ। ਬਲੋ ਕੱਟ ਦੋ।
ਜੀ ਬਿਸ਼ਨੋਈ ਸੰਭਾਲਿਆ ਜੀ।
ਸਿਮਾਲੀਓ ਭਾਈ ਪਜਾਮਾ।
ਪਾਟ ਗਈ ਸੀ ਜੀ।
ਪਾਟ ਗਈ।
ਝੋਲੀ।
ਝੋਲੀ ਪਾਟੀ ਕੇ ਪਾਟੀ, ਉਹ ਤਾਂ ਮੇਰੇ ਕੋ ਨਹੀਂ, ਪਾਟ ਜ਼ਰੂਰ ਗਈ ਭਾਈ।
ਸਿਲਾ ਦੀ।
ਝੋਲੀ ਦੀ ਪਾਟ ਗਈ।
ਮੇਰੇ ਤੋਂ ਕੋਈ
ਉਹ ਕੋਟ, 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 ਕੋਟ।
ਆਪ ਨੂੰ ਭਾਈ ਸਾਰੋ ਸੀਟ ਹੈ।
ਇਹ ਕਹਿ ਦੀ ਬਾਈ।
ਸਾਰੋ ਸੈੱਟ ਹੈ ਕੰਮ।
ਹੁਣ ਕੈਮਰਾ ਬੰਦ ਕਰੇਗਾ, ਕਿਵੇਂ ਕਰੇਗਾ?
ਕਿਵੇਂ ਕਰਨਾ ਤੂੰ?
ਕੈਮਰਾ ਬੰਦ ਕਰੀਏ।
ਲੈ ਦੇਖ ਲੈ, ਦਿਖਾ ਦੇ ਦਰਸ਼ਕਾਂ ਨੂੰ।
ਬਾਬੇ ਸਾਰੇ ਵਾਗੇ ਘਰੋਂ ਘਰੀ ਤੇ ਆਪਾਂ ਵੀ ਮਾੜਾ ਜਿਹਾ ਜਾ ਕੇ ਨਾ ਫਿਰ ਜਿੰਮ ਲਾਵਾਂਗੇ ਆ ਕੇ ਹਨਾ। ਆ ਬੱਚੇ ਜੀ ਅੰਦਰ ਕਰ ਦਈਏ ਤੇ ਨਹੀਂ ਤਾਂ ਫਿਰ ਪਤਾ ਹੀ ਹੈ ਤੁਹਾਨੂੰ, ਕੰਮ ਟੇਢਾ ਹੋ ਜੂਗਾ, ਇਹ ਵੀ ਪਾਸੇ ਵਗ ਜਾਣਗੇ, ਕੀ ਫਾਇਦਾ। ਹੁਣ ਸ਼ਾਮ ਹੋ ਗਈ, ਦਿਨ ਛਿਪਣ ਵਾਲਾ, ਤੇ ਬੱਚੇ ਅੰਦਰ ਕਰਕੇ ਫਿਰ ਥੱਲੇ ਆ ਕੇ ਫਿਰ ਆਨੇ ਆ ਮਿੱਤਰੋ ਆਪਾਂ। ਇਹ ਮੁੰਡਿਆਂ ਦੇ ਪੈਸੇ ਰਹਿ ਗਏ ਤੇ ਏਅਰਪੋਰਟ ਰਹਿ ਗਏ। ਇਹਦੇ ਤਾਂ ਇੱਕ ਹੀ ਆ ਓਏ। ਆਹ ਕਿਹੜਾ ਏਅਰਪੋਰਟ ਲੈ ਰਿਹਾ ਇਹ? ਹੈਂ? ਜਾਲੀ ਦਾ ਨਹੀਂ, ਇੱਕੋ ਹੀ ਹੈ, ਇੱਕੋ ਹੀ ਹੈ।
ਹਾਂ, ਇੱਕੋ ਹੀ ਹੈ।
ਹੈਂ, ਇੱਕੋ ਹੀ ਹੈਗੇ। ਚੱਲਦੇ ਆ ਜੀ ਥੱਲੇ ਜੀ। ਉਹ ਫਸਾ ਦੀ ਚੰਗਾ ਸਮਾਨ ਫੜਾਤਾ। ਓਕੇ ਓਕੇ।
ਆਈ ਅਠਾਰਾਂ ਆਈ ਕੰਪਨੀ ਨੇ ਆਪਾਂ ਨੂੰ ਭੇਜਿਆ।
ਦੋ ਨੇ ਆਪਣੇ ਦੇ।
ਦੋ ਨੇ, ਤੁਹਾਨੂੰ ਦੂਜਾ ਵੀ ਦਿਖਾਵਾਂਗੇ ਕਿਸੇ ਦਿਨ। ਇਹ ਕਹਿੰਦੇ ਚੈੱਕ ਕਰੋ ਪਹਿਲਾਂ।
ਆ ਬਾਕੀ ਸੰਦ।
ਇਹ ਆਪਣੇ ਕੋਲ ਹੀ ਹੁੰਦੇ ਨਵੀਂ ਚੀਜ਼।
ਆ ਉਹ ਕਮੈ ਕਿੱਧਰ ਗਿਆ, ਕਿੱਧਰ ਗਿਆ, ਕਿੱਧਰ ਗਿਆ?
ਓਏ ਇੱਧਰ ਵੀ ਹੈ।
ਆ ਮਾਰ ਦੇ, ਡਾਇਲੋਗ ਮਾਰ ਦੇ।
ਜੇ ਰੋਡ ਤੇ ਚੱਲਣੀ ਹੈ, ਚਲਾਣ ਵੀ ਤੈਨੂੰ ਦੀ ਹੋਣੀ, ਬੌਂਡ ਵੀ ਤਾਂ ਹੋਣੀ, ਘਰਾਂ ਚ ਲਾਈਆਂ ਕਲੋ ਕਲੋ ਥੋੜੀ।
ਇਹ ਇੰਸਟਾ ਮੇਰੇ ਵੀਰੋ ਗਿਆਨੀ ਮੋਟਾ ਫੇਰ ਤੋਂ ਆ ਗਏ। ਲਓ ਜੀ।
ਹਾਂਜੀ ਮਿੱਤਰੋ, ਕਿਵੇਂ ਹੋ?
ਵਧੀਆ ਜੀ, ਵਧੀਆ, ਤੁਸੀਂ ਦੱਸੋ?
ਕੀ ਹਾਲ ਚਾਲ ਹੈ? ਕੀ ਹਾਲ ਚਾਲ ਹੈ ਤੁਸੀਂ?
ਓਕੇ ਜੀ, ਓਕੇ ਜੀ।
ਓਕੇ ਰਿਪੋਰਟਾ।
ਓਕੇ ਜੀ। ਨਾ ਗੋਲੀ ਓਏ ਜੀ ਬਾਬਿਓ, ਤੇ ਟ੍ਰੇਨ ਟਰੂਆਂ ਧਰਦੇ ਆ ਹਨਾ। ਗਿਆਨੀ ਔਰ ਬਾਗੇ ਟਿਊਸ਼ਨ, ਉਹ ਵੀ ਯਾਰ ਪੜ੍ਹ ਕੇ ਕਿਹੜਾ ਪੜਨ ਆਉਂਦੇ, ਤੁਹਾਨੂੰ ਪਤਾ ਹੀ ਹੈ। ਤੇ ਟ੍ਰੇਨ ਧਰਦੇ ਆ ਪਹਿਲਾ ਨੰਬਰ ਤੇ ਯਾਰ, ਪਹਿਲੇ ਨੰਬਰ ਤੇ। ਭੁੱਖੇ ਨੇ ਜਾਨਵਰ ਵਿਚਾਰੇ। ਅੱਜ ਵਾਧੂ ਚੌੜ ਕਰੀ ਹਨਾ ਬਾਬੋ। ਚਲੋ ਚਾਰ ਭਾਈ ਆ ਜਾਂਦੇ ਆ ਹਨਾ, ਜੀ ਜਿਹਾ ਲੱਗ ਜਾਂਦਾ, ਹੋਰ ਤਾਂ ਕੀ ਹੈ। ਸਾਰਾ ਦਿਨ ਟੱਪ ਗਿਆ, ਦੇਖ ਲਓ, ਪਤਾ ਨਹੀਂ ਲੱਗਿਆ ਹਨਾ ਕਦੋਂ ਕਦੋਂ ਦਿਨ ਟੱਪ ਗਿਆ। ਤੇ ਆਹੀ ਹੁੰਦਾ, ਹੋਰ ਕੀ ਹੁੰਦਾ। ਤੇ ਇੱਕ ਵਾਰੀ ਆਪਾਂ ਰੱਖਦੇ ਹਾਂ ਟਰੇਆਂ, ਫਿਰ ਕਰਦੇ ਹਾਂ ਗੱਲਾਂ ਬਾਤਾਂ। ਤੇ ਓਕੇ ਕਰਤਾ ਸਾਰਾ ਸਿਸਟਮ, ਇੱਧਰ ਦਾਣਾ ਪਾਣੀ ਧਰਤਾ, ਠੀਕ ਹੈ, ਤੇ ਇੱਧਰ ਵੀ ਧਰਤਾ ਮੇਰੇ ਵੀਰੋ, ਠੀਕ ਹੈ, ਤੇ ਪਰਲੇ ਖੁੱਡੇ 'ਚ ਵੀ ਧਰਤਾ। ਕਰੋ ਚੈੱਕ, ਪਾਣੀ ਪੂਣੀ ਸਭ ਓਕੇ ਕਰਤਾ। ਅੰਦਰ ਵੀ ਦਾਣੇ ਹੋਰ ਪਾਤੇ ਤੇ ਪਾਣੀ ਵੀ ਬਦਲ ਕੇ ਧਰਤਾ, ਲਾਈਟ ਵੀ ਲਾਤੀ ਅੰਦਰ ਵਾਲੀ, ਓਕੇ ਹੈ। ਬਾਕੀ ਆ ਦਾਣੇ ਬਾਹਰ ਲੈ ਚੱਲਦੇ ਆ ਜੀ। ਬਾਬਿਓ, ਕੋੜਾ ਕੱਢ ਲਿਆ ਕਾਲਾ ਤੇ ਚੋਬਰ ਆਈ ਜਾਂਦੇ, ਦੁਕਾਨ ਤੇ ਜਾ ਕੇ ਆਨੇ ਆ। ਤੇ ਬਾਕੀ ਯਾਰ ਜਮਾਂ ਹੀ ਹੈ ਨਹੀਂ, ਰੋਬ ਜਿਹਾ ਨਹੀਂ ਪਈ ਜਾਂਦਾ ਹਨਾ, ਮਿੱਟੀ ਮਿੱਟੀ ਕਰ ਰੱਖੀ, ਦੇਖਿਓ ਸਵਾਦ ਵਾਲੀ ਗੱਲ ਨਹੀਂ ਹੈਗੀ। ਬਸ ਥੋੜਾ ਟਾਈਮ ਹੈ ਆਪਣੇ ਕੋਲ, ਆਣ ਦੋ, ਫੇਰ ਦੇਖਿਓ ਕਿਵੇਂ ਰੱਖਦੇ ਆ ਆਪਾਂ, ਜਮਾਂ ਘੈਂਟ ਬਣਾ ਦਾਂਗੇ, ਜਮਾਂ ਸਿਰਾ ਲਾ ਦਾਂਗੇ ਹਨਾ। ਕੋਈ ਨਹੀਂ, ਥੋੜਾ ਟਾਈਮ ਹੀ ਹੈ, ਆਣ ਦੋ ਆਪਣੇ ਕੋਲ, ਫੇਰ ਦੇਖਦੇ ਆ ਇਹਦਾ ਕਰਾ ਕੇ ਨਾ ਕੰਮ ਕੁੰਮ ਵਧੀਆ। ਫੇਰ ਆ ਗਏ ਘਰੇ ਤੇ ਲਾਉਂਦੇ ਆ ਗੀਤ, ਕਰਦੇ ਆ ਸਰੀਰ ਗਰਮ। ਚੋਬਰ ਤਾਂ ਲੱਗ ਰਿਹਾ, ਆਪਾਂ ਵੀ ਮਾਰਦੇ ਆ ਮਾੜਾ ਮੋਟਾ, ਤੇ ਇਹਨੂੰ ਵੀ ਭਰਨਾ ਸੀ, ਚਲੋ ਪੂਰੀ ਭਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਆ ਕੀ ਲੱਗ ਰਿਹਾ? ਇਹ ਦੂਜਾ ਸੌਦਾ ਲੱਗ ਰਿਹਾ ਈ ਸਮਾਨ, ਦਵਾਈ ਦਵਾਈ ਦਵਾਈ।